ਕੌਡੀ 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 ਕੌਡੀ।
ਮੇਰੇ ਹਰਪਾਲ ਸਿੰਘ ਦਾ ਬੜਾ ਔਖਾ ਕੰਮ ਜਾਪਦਾ ਹੈ, ਪਰ ਬੁਲਟ ਖੀਰਾਂ ਵਾਲੀ ਅਗਲੀ ਕਬੱਡੀ ਪਾ ਰਿਹਾ ਹੈ।
ਲਓ ਖੀਰਾਂ ਵਾਲੀ ਬੁਲਟ ਕਬੱਡੀ ਪਾਉਣ ਲਈ ਵੱਧ ਹੈ। ਚੱਕ ਰਾਮ ਸਿੰਘ ਦੀ ਧਰਤੀ ਤੇ ਫਾਈਨਲ ਖੇਡਿਆ ਜਾ ਰਿਹਾ ਹੈ। ਹਾਕਮ ਵਾਲੀ ਜੱਗੂ ਦੀ ਇਸ ਸਾਲ ਕਹਿੰਦੇ ਹੈਟ੍ਰਿਕ ਹੋਣੀ ਹੈ ਤੇ ਅੱਜ ਜਿੱਤ ਗਿਆ, ਅੱਜ ਬੈਸਟ ਬਣ ਗਿਆ।
ਮੇਰੇ ਮਿੱਤਰੋ, ਮਾਨ ਸਨਮਾਨ ਵੱਡੇ ਹੋਣਗੇ।
ਅਵਿਨਾਸ਼ ਅਵਿਨਾਸ਼ ਕੈਨੇਡਾ ਵੱਲੋਂ ਬੁਲਟ ਦੀਆਂ ਤਿੰਨ ਰੇਡਾਂ ਇਕੱਤੀ ਸੌ ਦੀਆਂ ਆ। ਬੱਲੇ ਬੱਲੇ ਹੋਣ ਲੱਗੀ ਆ ਮੇਰੇ ਪੰਜਾਬੀ ਵੀਰੋ। ਆ ਜੱਗੂ ਤੇ ਬੁਲਟ, ਜੱਗੂ ਤੇ ਬੁਲਟ, ਜੱਗੂ ਤੇ ਆ ਮੇਲਾ ਨੱਚ ਉੱਠਿਆ
ਹਾਕਮ ਵਾਲੀਆ ਕੰਮ ਕਰ ਦੱਸ ਤੇਰਾ ਕੀ।
ਚੱਕਾ ਦੇ ਵਿੱਚ
ਉਹ ਸੱਜਣ ਜੀ, ਧੱਕ ਤੇ ਪੈਣੀ ਹੈ, ਮੇਲਾ ਚੱਲਦਾ ਚੱਕ ਰਾਮ ਸਿੰਘ ਵਾਲੇ ਦੇ ਵਿੱਚ ਧੱਕ ਤੇ ਪੈਣੀ ਹੈ। ਹਰਮਨ ਬੁਲਟ ਖੀਰਾ ਵਾਲੀ ਹੈ। ਜੇ ਹਾਕਮ ਵਾਲੀਏ ਜੱਗੂ ਨਾਲ ਟੱਕਰ ਹੋ ਜੇ, ਦੁਨੀਆ ਆਨੰਦ ਮਾਣੂਗੀ ਮੇਰੇ ਮਿੱਤਰੋ। ਚੱਕ ਰਾਮ ਸਿੰਘ ਵਾਲੇ ਦੀ ਧਰਤੀ, ਓਏ ਜੱਗੂ ਤੇ ਹਰਮਨ ਦੀ ਟੱਕਰ, ਓਏ ਬੁਲਟ ਤੇ ਜੱਗੂ ਦੀ ਟੱਕਰ, ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਸੱਜਣਾ ਦੇ ਨਾਲ।
ਕਿਆ ਬਾਤ ਹੈ, ਹੀ ਪਾਉਣ ਲੱਗ ਪਿਆ, ਇਹਦੇ ਕੱਲਾ ਹੀ ਪਾਉਣ ਲੱਗ ਪਿਆ, ਇਹਦੇ ਸਿਰਾ ਹੀ ਲਾਉਣ ਲੱਗ ਪਿਆ।
ਓਏ ਬਾਈ
ਆ ਖੀਰਾ ਵਾਲੀ ਦੀ ਰੇਡ, ਫੜਿਆ ਹੋਇਆ ਗੁੱਟ, ਬੱਲੇ ਬੱਲੇ ਫੇਰ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਟੱਕਰ ਸਿਰੇ ਦੀ। ਆਓ ਕਬੱਡੀ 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 ਕਬੱਡੀ।
ਦਰਸ਼ਕ ਵੀਰੋ, ਸਵਾਦ ਆਉਂਦਾ ਕਿ ਨਹੀਂ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ?
ਸਿਰਾ ਹੋਏ ਕਬੱਡੀ ਦਾ, ਕਬੱਡੀ ਦਾ ਸਿਰਾ ਹੋਏ ਕਬੱਡੀ ਦਾ।
ਮੇਲਾ ਝੂਲਦਾ ਯਾਰਾ, ਮੇਲਾ ਨੱਚਦਾ ਯਾਰਾ, ਲੋਈਆਂ ਘੁੰਮਦੀਆਂ ਨੇ। ਆਹ ਬਠਿੰਡੇ ਦੇ ਚੱਕ ਰਾਮ ਸਿੰਘ ਵਾਲਾ ਦੇ ਵਿੱਚ ਅੱਜ ਹੱਲਾ।
ਆ ਚੱਕਾ ਵਾਲੇ ਸ਼ੀਰੇ ਨੇ ਕਬੱਡੀ ਪਾ ਦਿੱਤੀ ਹੈ। ਚੱਕ ਅਲੀ ਸ਼ੇਰ ਦਾ ਗੱਭਰੂ ਕਿ ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ। ਲੱਗਾ ਕੱਪ ਦਾ ਫੈਸਲਾ ਹੋਣ ਦੇਖੋ ਜਾਫੀ ਅੜਨਗੇ ਮੂਰੇ ਪਹਾੜ ਬਣ ਕੇ। ਆ ਪੈਂਦੀ ਰੇਡ, ਆ ਮਨੀ ਮੱਲੀਆਂ ਵਾਲਾ ਕਰਾਉਂਦਾ ਬੱਲੇ ਬੱਲੇ, ਆ ਲੱਗਾ ਹੋਇਆ ਜੋਰ, ਇੱਥੇ ਰੱਖ ਕਬੱਡੀ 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 ਕਬੱਡੀ। ਇਹ ਕਰੀ ਮਨੀ ਨਹੀਂ ਤਾੜੀਆਂ ਮਾਰੋ ਜ਼ੋਰਦਾਰ।
ਤੈਨੂੰ ਭੱਜਿਆ ਜੱਦੂ ਦਾ, ਜਤਿੰਦਰ ਸਿਮਰਜੀਤ ਦਾ, ਬਿੱਲੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ।
ਮਨੀ ਮੱਲੀਆਂ ਮੂਸਬਰੇ ਮੂਸਬਰੇ ਬਾਈ ਜੀ, ਮੂਸਬਰੇ ਬਾਈ ਜੀ ਕਰੋ ਜੀ ਮੂਸਬਰੇ।
ਮੂੰਹ ਸਪਰੇ।
ਆ ਪੈਂਦੀ ਹੋਈ ਰੇਡ, ਚੱਕਾ ਵਾਲਾ ਸ਼ੀਰਾ ਕਬੱਡੀ ਪਾਉਣ ਦੇ ਲਈ ਵੱਧ ਹੈ। ਲੈ ਵੀ ਹਾਕਮ ਵਾਲੀ ਹੈ, ਇਹ ਹੈਟ੍ਰਿਕ ਲਾਉਣੀ ਹੈ। ਹੋ ਨੇੜੇ ਮੁੰਡਿਆ, ਆ ਪੈਂਦੀ ਹੋਈ ਰੇਡ ਤੇ ਮਨੀ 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 ਮਨੀ, ਆ ਦੂਜਾ ਜਫਾ ਲਾ ਗਿਆ। ਆ ਮਨੀ ਮੱਲੀਆਂ ਵਾਲਾ, ਕਮਲ ਮੱਲੀਆਂ ਦਾ ਪੇਂਡੂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।